ਕਿ ਪ੍ਰਭੂ ਯਿਸੂ ਮਸੀਹ ਜੀ ਨੇ ਵੀ ਇਹ ਗੱਲ ਕਹੀ ਆ ਕਿ ਮੈਂ ਤੇ ਪਿਤਾ ਇੱਕੋ ਆ, ਔਰ ਵਾਕਿਆ ਹੀ ਉਹ ਤੇ ਪਿਤਾ ਇੱਕ ਆ। ਸੋ ਆਓ ਅਸੀਂ ਹੋਰ ਦੇਖਦੇ ਹਾਂ, ਇੱਕ ਰੈਫਰੈਂਸ ਦੇ ਨਾਲ ਸ਼ਾਇਦ ਨਹੀਂ, ਪਰ ਮੈਕਸਿਮਮ ਦੇਖਣ ਦੀ ਕੋਸ਼ਿਸ਼ ਕਰਾਂਗੇ। ਮੈਕਸਿਮਮ ਆ ਤੇ ਮੈਕਸਿਮਮ ਦੇ ਨਾਲ ਜੁੜਨ ਦੇ ਲਈ ਮੈਕਸਿਮਮ ਰੈਫਰੈਂਸ ਚਾਹੀਦੇ ਆ। ਆਓ ਅਸੀਂ ਦੇਖਦੇ ਹਾਂ ਯੋਹੰਨਾ ਦੀ ਕਿਤਾਬ, ਉਹਦਾ ਚੌਦਾਂ ਨੰਬਰ ਅਧਿਆਏ, ਉਹਦੀ ਬਾਰਾਂ ਤੋਂ ਵੀਹ ਨੰਬਰ ਪੰਕਤੀ ਦੇ ਵਿੱਚ ਅਸੀਂ ਦੇਖਾਂਗੇ। Book of John chapter number fourteen verse twelve to twenty. ਤਾਂ ਇਹਦੇ ਵਿੱਚ ਅਸੀਂ ਦੇਖਦੇ ਹਾਂ ਚੌਦਾਂ ਅਧਿਆਏ ਦੇ ਵਿੱਚ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ ਕਿ ਜੋ ਮੇਰੇ ਉੱਤੇ ਨਿਹਚਾ ਕਰਦਾ ਹੈ ਸੋ ਇਹ ਕੰਮ ਜਿਹੜੇ ਮੈਂ ਕਰਦਾ ਹਾਂ ਉਹ ਵੀ ਕਰੇਗਾ, ਸਗੋਂ ਇਹਨਾਂ ਨਾਲੋਂ ਵੱਡੇ ਕੰਮ ਕਰੇਗਾ, ਕਿਉਂ ਜੋ ਮੈਂ ਪਿਤਾ ਦੇ ਕੋਲ ਜਾਂਦਾ ਹਾਂ। ਔਰ ਤੁਸੀਂ ਮੇਰਾ ਨਾਮ ਲੈ ਕੇ ਜੋ ਕੁਝ ਮੰਗੋਗੇ ਮੈਂ ਸੋਈ ਕਰਾਂਗਾ, ਤਾਂ ਜੋ ਪੁੱਤਰ ਵਿੱਚ ਪਿਤਾ ਦੀ ਵਡਿਆਈ ਹੋਵੇ। ਜੇ ਤੁਸੀਂ ਮੇਰਾ ਨਾਮ ਲੈ ਕੇ ਮੈਥੋਂ ਕੁਝ ਮੰਗੋਗੇ ਤਾਂ ਮੈਂ ਉਹ ਕਰਾਂਗਾ। ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ, ਅਤੇ ਮੈਂ ਆਪਣੇ ਪਿਤਾ ਤੋਂ ਮੰਗਾਂਗਾ ਔਰ ਉਹ ਤੁਹਾਨੂੰ ਦੂਜਾ ਸਹਾਇਕ ਬਖਸ਼ੇਗਾ, ਭਈ ਉਹ ਸਦਾ ਤੁਹਾਡੇ ਸੰਗ ਰਹੇ, ਅਰਥਾਤ ਸਚਾਈ ਦਾ ਆਤਮਾ, ਜਿਹਨੂੰ ਜਗਤ ਨਹੀਂ ਪਾ ਸਕਿਆ, ਕਿਉਂ ਜੋ ਉਹ ਉਸ ਨੂੰ ਵੇਖਦਾ ਨਹੀਂ, ਨਾ ਉਸ ਨੂੰ ਜਾਣਦਾ ਹੈ। ਤੁਸੀਂ ਉਸ ਨੂੰ ਜਾਣਦੇ ਹੋ ਕਿਉਂਕਿ ਉਹ ਤੁਹਾਡੇ ਸੰਗ ਰਹਿੰਦਾ ਹੈ ਅਤੇ ਤੁਹਾਡੇ ਵਿੱਚ ਹੋਵੇਗਾ। ਉਹ ਤੁਹਾਡੇ ਸੰਗ ਰਹਿੰਦਾ ਹੈ ਅਤੇ ਤੁਹਾਡੇ ਵਿੱਚ ਹੋਵੇਗਾ। ਮੈਂ ਤੁਹਾਨੂੰ ਅਨਾਥ ਨਾ ਛੱਡਾਂਗਾ, ਮੈਂ ਤੁਹਾਡੇ ਕੋਲ ਆਵਾਂਗਾ। ਹੁਣ ਥੋੜੇ ਚਿਰ ਪਿੱਛੋਂ ਜਗਤ ਮੈਨੂੰ ਫੇਰ ਨਾ ਵੇਖੇਗਾ, ਪਰ ਤੁਸੀਂ ਮੈਨੂੰ ਵੇਖੋਗੇ। ਇਸ ਕਰਕੇ ਜੋ ਮੈਂ ਜਿਉਂਦਾ ਹਾਂ ਤੁਸੀਂ ਵੀ ਜੀਓਗੇ। ਉਸ ਦਿਨ ਤੁਸੀਂ ਜਾਣੋਗੇ ਭਈ ਮੈਂ ਆਪਣੇ ਪਿਤਾ ਵਿੱਚ ਔਰ ਤੁਸੀਂ ਮੇਰੇ ਵਿੱਚ ਅਤੇ ਮੈਂ ਤੁਹਾਡੇ ਵਿੱਚ ਹਾਂ। ਫਿਰ ਤੋਂ ਕਹਾਂਗੀ, ਉਸ ਦਿਨ ਤੁਸੀਂ ਜਾਣੋਗੇ ਭਈ ਮੈਂ ਆਪਣੇ ਪਿਤਾ ਵਿੱਚ, ਤੁਸੀਂ ਮੇਰੇ ਵਿੱਚ ਤੇ ਮੈਂ ਤੁਹਾਡੇ ਵਿੱਚ। ਸੋ ਇਹ ਬਹੁਤ ਇੰਟਰਸਟਿੰਗ ਹੈ। ਮੈਂ ਆਪਣੇ ਪਿਤਾ ਵਿੱਚ, ਤੁਸੀਂ ਮੇਰੇ ਵਿੱਚ ਤੇ ਮੈਂ ਤੁਹਾਡੇ ਵਿੱਚ। ਮਤਲਬ ਇੱਕ ਹੋ ਗਏ, ਹੋ ਜਾਵਾਂਗੇ ਅਸੀਂ, ਇੱਕ ਹੋ ਗਏ ਹਾਂ ਅਸੀਂ। ਕਦੋਂ? ਜਿਨ੍ਹਾਂ ਦੇ ਕੋਲ ਪਵਿੱਤਰ ਆਤਮਾ ਆ ਗਿਆ, ਜਿਨ੍ਹਾਂ ਦੇ ਕੋਲ ਪਰਮੇਸ਼ਵਰ ਦਾ ਆਤਮਾ, ਸੱਚਾਈ ਦਾ ਆਤਮਾ ਆ ਗਿਆ। ਪ੍ਰਭੂ ਯਿਸੂ ਮਸੀਹ ਨੇ ਕਿਹਾ ਮੇਰੇ ਵਰਗੇ ਕੰਮ, ਮੇਰੇ ਨਾਲੋਂ ਵੱਡੇ ਕੰਮ ਕਰੋਗੇ।
ਮੇਰਾ ਨਾਮ ਲੈ ਕੇ ਮੰਗੋਗੇ, ਜੋ ਮੰਗੋਗੇ ਉਹੀ ਹੋ ਜਾਊਗਾ। ਮੈਂ ਤੁਹਾਡੇ ਲਈ ਇੱਕ ਦੂਜਾ ਸਹਾਇਕ ਪਵਿੱਤਰ ਆਤਮਾ, ਅਰਥਾਤ ਸੱਚਾਈ ਦਾ ਆਤਮਾ ਪਿਤਾ ਕੋਲੋਂ ਲੈ ਕੇ ਤੁਹਾਨੂੰ ਦਊਂਗਾ। ਉਹ ਤੁਹਾਡੇ ਸੰਗ ਰਹੂਗਾ, ਉਹ ਤੁਹਾਡੇ ਵਿੱਚ ਹੋਊਗਾ। ਉਹ ਜਗਤ ਉਹਨੂੰ ਨਹੀਂ ਵੇਖਦਾ, ਜਗਤ ਉਹਨੂੰ ਨਹੀਂ ਸਮਝਦਾ। ਕਿਉਂ? ਕਿਉਂਕਿ ਜਗਤ ਦੇ ਕੋਲ ਉਹ ਅੱਖਾਂ ਨਹੀਂ। ਮੈਂ ਤੁਹਾਨੂੰ ਕਹਿਣਾ ਚਾਹਾਂਗੀ ਕਿ ਕਈ ਵਾਰੀ ਤੁਹਾਨੂੰ ਲੱਗਦਾ ਜਿੱਦਾਂ ਮੈਂ ਸਮਝਦਾ ਨਾ, ਇਹ ਕਿਉਂ ਨਹੀਂ ਸਮਝਦੇ, ਜਿੱਦਾਂ ਮੈਂ ਸੋਚਦਾ ਇਹ ਕਿਉਂ ਨਹੀਂ ਸੋਚਦੇ, ਜਿੱਦਾਂ ਮੈਂ ਦੇਖਦਾ ਉੱਦਾਂ ਇਹ ਕਿਉਂ ਨਹੀਂ ਦੇਖਦੇ। ਇਹ ਬੜੀ ਪ੍ਰੋਬਲਮ ਹੁੰਦੀ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਜੋ ਸਮਝ ਪਰਮੇਸ਼ਵਰ ਨੇ ਤੁਹਾਨੂੰ ਦਿੱਤੀ ਆ, ਜੋ ਅੱਖਾਂ ਪਰਮੇਸ਼ਵਰ ਨੇ ਤੁਹਾਨੂੰ ਦਿੱਤੀਆਂ, ਉਹ ਸਮਝ ਉਹਨਾਂ ਦੇ ਕੋਲ ਨਹੀਂ ਆ, ਉਹ ਅੱਖਾਂ ਦੂਜਿਆਂ ਦੇ ਕੋਲ ਨਹੀਂ ਆ। ਇਸ ਲਈ ਉਹਨਾਂ ਉਹ ਤੁਹਾਡੇ ਵਾਂਗ ਨਾ ਦੇਖਦੇ ਆ, ਨਾ ਤੁਹਾਡੇ ਵਾਂਗ ਸਮਝਦੇ ਆ। ਸੋ ਪਰਮੇਸ਼ਵਰ ਮਹਾਨ ਆ, ਪ੍ਰਭੂ ਯਿਸੂ ਮਸੀਹ ਪਰਮੇਸ਼ਵਰ ਦੇ ਵਿੱਚ ਆ, ਅਸੀਂ ਪ੍ਰਭੂ ਵਿੱਚ ਆ ਤੇ ਪ੍ਰਭੂ ਸਾਡੇ ਵਿੱਚ ਆ। ਤਾਂ ਕੁੱਲ ਮਿਲਾ ਕੇ ਇੱਕ ਸੀਨ ਦੇਖੋਗੇ ਤਾਂ ਤੁਹਾਨੂੰ ਇੱਕ ਹੀ ਨਜ਼ਰ ਆਏਗਾ, ਤੁਹਾਨੂੰ ਉਹਦੇ ਵਿੱਚ ਕੋਈ ਫਰਕ ਨਹੀਂ ਨਜ਼ਰ ਆਏਗਾ। ਔਰ ਉਹ ਕਹਿੰਦਾ ਉਹ ਤੁਹਾਡੇ ਸੰਗ ਰਹਿੰਦਾ ਤੇ ਤੁਹਾਡੇ ਵਿੱਚ। ਸਤਾਰਾਂ ਨੰਬਰ ਦੇ ਵਿੱਚ ਲਿਖਿਆ, ਤੁਸੀਂ ਉਸ ਨੂੰ ਜਾਣਦੇ ਹੋ ਕਿਉਂਕਿ ਉਹ ਤੁਹਾਡੇ ਸੰਗ ਰਹਿੰਦਾ ਤੇ ਤੁਹਾਡੇ ਵਿੱਚ ਹੋਵੇਗਾ। ਸੋ ਇਹ ਗੱਲ ਹੁਣ ਲਿਖ ਕੇ ਜਿਹੜੀ ਆ ਕਹਿ ਦਿੱਤੀ ਗਈ, ਲਿਖ ਕੇ ਦੱਸ ਦਿੱਤੀ ਗਈ ਕਿ ਉਹ ਤੁਹਾਡੇ ਵਿੱਚ ਹੋਵੇਗਾ। ਹੁਣ ਤਾਂ ਕੋਈ ਸ਼ੱਕ ਰਹਿ ਹੀ ਨਹੀਂ ਗਿਆ, ਹੁਣ ਤਾਂ ਕੋਈ ਗੁੰਜਾਇਸ਼ ਬਾਕੀ ਰਹਿ ਹੀ ਨਹੀਂ ਗਈ। ਹੁਣ ਮੈਨੂੰ ਨਹੀਂ ਸਮਝ ਆਉਂਦੀ ਕਿ ਅਗਰ ਇਹ ਗੱਲਾਂ ਤੁਹਾਨੂੰ ਪਤਾ ਆ ਜਾਂ ਤੁਸੀਂ ਜਾਣਦੇ ਹੋ ਜਾਂ ਜਿਹਨੂੰ ਪਤਾ ਹੈ, ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਮੱਸਿਆ ਕਿਉਂ ਆ? ਤੁਸੀਂ ਪਰਮੇਸ਼ਵਰ ਵਿੱਚ ਹੋ, ਪਰਮੇਸ਼ਵਰ ਤੁਹਾਡੇ ਵਿੱਚ ਆ, ਤੁਸੀਂ ਪਰਮੇਸ਼ਵਰ ਇੱਕ ਹੋ ਚੁੱਕੇ ਹੋ, ਇੱਕ ਮਿਨੀਮਮ ਮੈਕਸੀਮਮ ਦੇ ਨਾਲ ਜੁੜ ਚੁੱਕਿਆ, ਫੇਰ ਕਿਉਂ? ਅਗਰ ਤੁਹਾਡੇ ਜੀਵਨ ਵਿੱਚ ਸਮੱਸਿਆ ਸਮੱਸਿਆ ਹੈ ਤਾਂ ਅਜੇ ਤੱਕ ਤੁਸੀਂ ਆਪਣੇ ਮੈਕਸੀਮਮ ਦੇ ਨਾਲ ਨਹੀਂ ਜੁੜੇ, ਅਜੇ ਤੱਕ ਤੁਸੀਂ ਆਪਣੇ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਨਾਲ ਨਹੀਂ ਜੁੜੇ। ਤੁਸੀਂ ਸਮੱਸਿਆ ਵਿੱਚੋਂ ਬਾਹਰ ਆਉਣ ਦੇ ਲਈ ਤੁਹਾਨੂੰ ਆਪਣੇ ਵਿਸ਼ਾਲ ਦੇ ਨਾਲ ਜੁੜਨਾ ਹੋਊਗਾ। ਔਰ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਅਸੀਂ ਆਪਣੇ ਵਿਸ਼ਾਲ ਦੇ ਨਾਲ ਜੁੜਦੇ ਹਾਂ, ਅਸੀਂ ਆਪਣੇ ਹੀ ਮੈਕਸੀਮਮ ਦੇ ਨਾਲ ਜੁੜਦੇ ਹਾਂ। ਅੰਦਰ ਝਾਤੀ ਮਾਰਨ ਦਾ ਮਤਲਬ ਆ ਮੈਂ ਕੌਣ ਆ ਤੇ ਮੇਰਾ ਕੌਣ ਆ, ਮੈਂ ਕਿੱਥੋਂ ਆ। ਔਰ ਜਦੋਂ ਅਸੀਂ ਉਹਦੇ ਅੰਦਰ ਝਾਤੀ ਮਾਰਦੇ ਹਾਂ, ਫਿਰ ਅਸੀਂ ਡੈਮੇਜ ਚੀਜ਼ਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਜੋ ਸਾਨੂੰ ਜਿੱਥੇ ਸਾਨੂੰ ਚਾਰਜਿੰਗ ਦੀ ਜ਼ਰੂਰਤ ਹੈ, ਉੱਥੇ ਅਸੀਂ ਆਪਣੇ ਆਪ ਨੂੰ ਫਿਰ ਚਾਰਜ ਕਰਨ ਦੇ ਲਈ ਆਪਣੇ ਮੇਨ ਪਾਵਰ ਸੋਰਸ ਦੇ ਨਾਲ ਕਨੈਕਟ ਕਰਦੇ ਹਾਂ। ਔਰ ਫਿਰ ਅਸੀਂ ਚਾਰਜ ਹੋ ਕੇ ਅਸੀਂ ਐਕਟਿਵ ਹੋ ਜਾਂਦੇ ਹਾਂ।
ਸੋ ਸਾਨੂੰ ਅੱਜ ਇਹ ਚੀਜ਼ ਨੂੰ ਨਾ ਆਪਣੇ ਚੰਗੇ ਤਰੀਕੇ ਨਾਲ ਮਨ ਵਿੱਚ ਵਸਾਉਣਾ, ਮੈਂ ਤੇ ਪਿਤਾ ਇੱਕੋ ਹਾਂ, ਮੈਂ ਪਰਮੇਸ਼ਵਰ ਦੇ ਆਤਮਾ ਤੋਂ ਹਾਂ, ਮੈਂ ਜਗਤ ਤੋਂ ਨਹੀਂ, ਕਿਉਂਕਿ ਜੋ ਗੱਲਾਂ ਮੈਂ ਸੁਣਦਾ ਆ ਜਾਂ ਸਮਝਦਾ ਆ, ਨਾ ਜਗਤ ਉਹਨਾਂ ਨੂੰ ਸੁਣਦਾ ਆ, ਨਾ ਜਗਤ ਉਹਨਾਂ ਨੂੰ ਸਮਝਦਾ ਆ। ਜਗਤ ਦੇ ਅੰਦਰ ਪਾਪ ਆ, ਜਗਤ ਦੇ ਅੰਦਰ ਵਿਭਚਾਰ ਆ। ਮੈਂ ਤੁਹਾਨੂੰ ਕਹਿੰਦੀ ਆ ਕਿ ਤੁਸੀਂ ਇਸ ਧਰਤੀ ਦੇ ਉੱਤੇ, ਤੁਸੀਂ ਅਰਥਲੀ ਐਂਜਲਸ ਮੈਂ ਤੁਹਾਨੂੰ ਕਹਿ ਸਕਦੀ ਹਾਂ। ਜਿੱਦਾਂ ਜਿੱਦਾਂ ਸਵਰਗ ਦੇ ਵਿੱਚ ਸਵਰਗਦੂਤ ਆ, ਅਸੀਂ ਧਰਤੀ ਦੇ ਉੱਤੇ ਸਵਰਗਦੂਤ ਆ। ਅਸੀਂ ਧਰਤੀ ਦੇ ਉੱਤੇ ਪਰਮੇਸ਼ਵਰ ਦੇ ਦੂਤ ਆ। ਅਸੀਂ ਅਰਥਲੀ ਐਂਜਲ ਆ। ਜਿੱਦਾਂ ਉਹ ਹੈਵਨਲੀ ਐਂਜਲ ਆ, ਅਸੀਂ ਅਰਥਲੀ ਐਂਜਲ ਆ। ਸੋ ਅਸੀਂ ਪਰਮੇਸ਼ਵਰ ਤੋਂ ਆ। ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਆ। ਅਗਰ ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਆ ਤਾਂ ਪਰਮੇਸ਼ਵਰ ਦੇ ਆਤਮਾ ਦੀ ਸਮਝ ਵੀ ਮੇਰੇ ਅੰਦਰ ਆ, ਪਰਮੇਸ਼ਵਰ ਦੇ ਆਤਮਾ ਦੀ ਸਾਮਰਥ ਵੀ ਮੇਰੇ ਅੰਦਰ ਆ, ਪਰਮੇਸ਼ਵਰ ਦੇ ਆਤਮਾ ਦਾ ਗਿਆਨ ਵੀ ਮੇਰੇ ਅੰਦਰ ਆ, ਪਰਮੇਸ਼ਵਰ ਦੇ ਆਤਮਾ ਦੀ ਸਾਰੀ ਚੀਜ਼, ਉਹਦਾ ਸੁਭਾਅ ਵੀ ਮੇਰੇ ਅੰਦਰ ਆ। ਸੋ ਪਰਮੇਸ਼ਵਰ ਦਾ ਆਤਮਾ ਆਪਣੇ ਅੰਦਰ ਰੱਖੋ, ਪਰਮੇਸ਼ਵਰ ਦੇ ਆਤਮਾ ਨਾਲ ਜੁੜੇ ਰਹੋ, ਉਹ ਤੁਹਾਡੇ ਸੰਗ ਰਹਿੰਦਾ ਆ।